ਹਿੰਦੂ ਅੰਨਾ੍ ਤੁਰਕੂ ਕਾਣਾ।
ਮੁੱਕਰ ਗਿਆ ਜੀ, ਮੈਂ ਤਾਂ ਕਿਸੇ ਦੀ ਉਪਾਸਨਾ ਨਹੀਂ ਕਰਦਾ। ਕਹਿੰਦੇ ਵਾਹ ਤੇਰੇ, ਇੰਨਿਆਂ ਦੀ ਉਪਾਸਨਾ ਦੱਸੀ ਤੇ ਹੁਣ ਸਾਰਿਆਂ ਵੱਲੋਂ ਮੁੱਕਰ ਗਿਆ ਹੈ। ਲੈ ਸੁਣ ਫਿਰ, ਇਸੇ ਕਰਕੇ ਅਸੀਂ ਕਹਿੰਦੇ ਹਾਂ
ਹਿੰਦੂ ਅੰਨਾ੍ ਤੁਰਕੂ ਕਾਣਾ।
ਹਿੰਦੂ ਤਾਂ ਬਾਈ ਅੰਨਾ ਹੀ ਹੈ। ਦੋ ਨੇਤਰ ਹੁੰਦੇ ਆ, ਇੱਕ ਸਰਧਾ ਹੁੰਦੀ, ਇੱਕ ਗਿਆਨ ਹੁੰਦਾ। ਨਾ ਤਾਂ ਪੂਰੀ ਸਰਧਾ ਤੇਰੀ ਤੇ ਨਾ ਤੈਨੂੰ ਪੂਰਾ ਗਿਆਨ ਹੀ ਹੈ ਨਿਰਗੁਣ ਸਰੂਪ ਦਾ, ਇਸ ਕਰਕੇ ਅੰਨਾ ਹੈ ਤੂੰ।
ਤੁਰਕੂ ਕਾਣਾ।
ਤੁਰਕ ਜਿਹੜੇ ਹੈ ਇਹਨਾਂ ਨੂੰ ਗਿਆਨ ਵਾਲੀ ਅੱਖ ਨਹੀਂ ਹੈ ਤੇ ਇਹਨਾਂ ਦੇ ਅੰਦਰ ਸਰਧਾ ਆਪਣੇ ਖੁਦਾ ਦੇ ਉੱਤੇ, ਪੈਗੰਬਰਾਂ ਤੇ ਪੂਰੀ ਹੈ। ਇਸ ਕਰਕੇ ਤੁਰਕ ਤਾਂ ਕਾਣਿਆਂ ਦੇ ਵਿੱਚ ਮੰਨੇ ਹੈ। ਪੰਡਤ ਤਾਰਾ ਸੁਣ ਕੇ ਤੁਰਕ ਤਾਂ ਉਦੋਂ ਵੀ ਕੀ ਕਹੀਏ ਕਿ ਉਦੋਂ ਵੀ ਅੰਨੇ ਹੀ ਹੈ, ਗਏ ਗੁਆਤੇ ਹੈ, ਅੱਗੇ ਮਸੀਤਾਂ ਅੱਗੇ ਸਿਰ ਰਗੜਦੇ ਰਹਿੰਦੇ ਹੈ। ਹਿੰਦੂ ਤਾਂ ਮੂਰਤਾਂ ਨੂੰ ਪੂਜਦੇ ਹੈ, ਪਰ ਮਹਾਰਾਜ ਸਾਹਿਬ ਤਾਂ ਵੀ ਕਾਣੇ ਸ਼ਬਦ ਕਿਹਾ। ਸਰਧਾ ਇਹਨਾਂ ਦੇ ਅੰਦਰ ਪੂਰੀ ਹੈ ਖੁਦਾ ਤੇ, ਇਹ ਭੇਦ ਸਮਝਦੇ ਹੈ ਕਿ ਇਨਸਾਨ ਕੋ ਖੁਦਾ ਮਤ ਕਹੋ, ਇਹ ਬੰਦਾ ਖੁਦਾ ਨਹੀਂ ਹੈ। ਪਰ ਮਗਰੋਂ ਫਕੀਰਾਂ ਨੇ ਕਿਹਾ ਲੇਕਿਨ ਖੁਦਾ ਸੇ ਜੁਦਾ ਨਹੀਂ ਹੈ। ਇਉਂ ਸਰਧਾ ਇਹਨਾਂ ਦੀ ਪੂਰੀ ਹੈ, ਪਰ ਉਹ ਕਾਣੇ ਹਨਗੇ, ਗਿਆਨ ਨਹੀਂ ਹੈ ਇਹਨਾਂ ਨੂੰ।
ਦੁਹਾਂ ਤੇ ਗਿਆਨੀ ਸਿਆਣਾ।
ਜਿਹੜਾ ਗਿਆਨਵਾਨ ਪੁਰਖ ਹੈ ਉਹ ਦੋਹਾਂ ਤੋਂ ਹੀ ਸਿਆਣਾ ਹੈ। ਗਿਆਨਵਾਨ ਖਾਲਸਾ ਮਹਾਰਾਜ ਨੇ ਬਣਾਇਆ ਹਿੰਦੂ ਮੁਸਲਮਾਨ ਦੇ ਅੰਦਰ। ਹਿੰਦੂ ਤੁਰਕਾ ਸਾਹਿਬ ਏਕ, ਕਹਿ ਕਰੇ ਮੁੱਲਾ ਕਹਿ ਕਰੇ ਸ਼ੇਖ, ਜੋ ਭਗਤ ਹਨ ਗਿਆਨਵਾਨ ਹਨ, ਉਹ ਦੋਹਾਂ ਤੋਂ ਇਹਨਾਂ ਤੋਂ ਹਿੰਦੂਆਂ ਤੇ ਮੁਸਲਿਆਂ ਤੋਂ ਸਿਆਣੇ ਹਨ।
ਹਿੰਦੂ ਪੂਜੈ ਦੇਹੁਰਾ।
ਜਿਹੜੇ ਹਿੰਦੂ ਹੈ ਦੇਖ ਲਓ, ਦੇਹਰੇ ਜਿੱਥੇ ਕੋਈ ਆਦਮੀ ਮਰੇ ਹੋਏ ਹੋਣ, ਉਹਦੀਆਂ ਹੱਡੀਆਂ ਦੇ ਉੱਤੇ ਜਿਨ੍ਹਾਂ ਦੇ ਮੱਟ ਬਣਾਇਆ ਹੋਵੇ ਉਸ ਨੂੰ ਦੇਹਰਾ ਕਹਿੰਦੇ ਹਨ ਅਤੇ ਉਸ ਨੂੰ ਦੇਹਰੇ ਨੂੰ ਪੂਜਦੇ ਹਨ ਅਤੇ ਮੁਸਲਮਾਨ ਮਸੀਤ ਅੱਗੇ ਸਜਦੇ ਕਰਦੇ ਆ।
ਮੁਸਲਮਾਨ ਮਸੀਤ। ਨਾਮੇ ਸੋਈ ਸੇਵਿਆ।
ਨਾਮਦੇਵ ਜੀ ਕਹਿੰਦੇ ਮੈਂ ਤਾਂ ਉਸ ਵਾਹਿਗੁਰੂ ਦਾ ਸੇਵਨ ਕੀਤਾ ਹੈ
ਜਹ ਦੇਹੁਰਾ ਨਾ ਮਸੀਤ।
ਜਿਹਦੇ 'ਚ ਦੇਹਰੇ ਦਾ ਭੇਦ ਨਹੀਂ ਹਿੰਦੂਆਂ ਦਾ ਤੇ ਮਸੀਤ ਅੱਗੇ ਸਿਰ ਝੁਕਾਉਣ ਦਾ ਮੁਸਲਮਾਨਾਂ ਦਾ ਨਹੀਂ, ਨਾ ਦੇਹਰਾ ਨਾ ਮਸੀਤ, ਇਹ ਦੋਵੇਂ ਹੀ ਨਹੀਂ ਗੱਲਾਂ ਜਿਸ ਵਿੱਚ ਉਸ ਵਾਹਿਗੁਰੂ ਦਾ ਸੇਵਨ ਕੀਤਾ। ਮੈਂ ਮੜੀਆਂ ਮਟਾਂ ਨੂੰ ਕਿਸੇ ਪ੍ਰਕਾਰ ਗੋਰ ਮੜੀ ਮਟ ਭੂਲ ਨਾ ਮਾਨੇ, ਇਸ ਪਾਸੇ ਨਹੀਂ ਮੈਂ ਲੱਗਾ ਹੋਇਆ। ਨਾਮਦੇਵ ਜੀ ਕਹਿੰਦੇ ਹਿੰਦੂ ਤੇ ਮੁਸਲਿਆਂ ਤੋਂ ਮੈਂ ਉਹ ਨਿਆਰਾ ਹਾਂ।
ਅਰਾਗ ਗੋਣ।
ਭਗਤ ਜੀ ਨੇ ਜਵਾਬ ਦਿੱਤਾ, ਜਿਵੇਂ ਕਬੀਰ ਨੂੰ ਕਿਹਾ ਹਿੰਦੂ ਇਸ ਮੁੱਲਾ ਮੁੱਲਾ ਪੰਡਤ ਛਾਡੇ ਦੋ, ਪੰਡਤ ਮੁੱਲਾ ਛਾਡੇ ਦੋ, ਹਮਰਾ ਝਗੜਾ ਰਹਿਣ ਕੋ। ਇਵੇਂ ਨਾਮਦੇਵ ਜੀ ਵੀ ਦੋਹਾਂ ਨੂੰ ਛੱਡ ਦਿੱਤਾ ਹੈ। ਮਹਾਰਾਜ ਦੇ ਪਿਆਰੇ ਬਣ ਗਏ ਹਨ ਗੁਰੂ ਅਰਜਨ ਸਾਹਿਬ ਦੀ ਕਿਰਪਾ ਕਰਕੇ।